ਵੈਸੇ ਤਾਂ ਸਰਕਾਰਾਂ ਅਦਾਲਤ ਦੇ ਵਿੱਚ ਜਾਂਦੀਆਂ ਤੇ ਫਿਰ ਕਈ ਪ੍ਰਾਈਵੇਟ ਲੋਕਾਂ ਦੀ ਪ੍ਰਾਪਰਟੀ ਕੁਰਕ ਹੋ ਜਾਂਦੀ ਹੈ, ਲੇਕਿਨ ਸ਼ਾਇਦ ਇਹ ਪੰਜਾਬ 'ਚ ਪਹਿਲਾ ਮਾਮਲਾ ਹੋਊਗਾ ਕਿ ਹੁਣ ਅਦਾਲਤ ਨੇ ਸਰਕਾਰੀ ਬਿਲਡਿੰਗ ਨੂੰ ਹੀ ਕੁਰਕ ਕਰਨ ਦੇ ਵਾਰੰਟ ਜਾਰੀ ਕਰ ਦਿੱਤੇ ਨੇ। ਪੁੱਡਾ ਜਿਹੜਾ ਪੰਜਾਬ ਸਰਕਾਰ ਦਾ ਸਭ ਤੋਂ ਕਮਾਊ ਪੁੱਤਰ ਆ, ਜਿਹੜਾ ਸ਼ਹਿਰਾਂ ਦੀ ਡਿਵੈਲਪਮੈਂਟ ਕਰਦਾ, ਕਲੋਨੀਆਂ ਕੱਟਦਾ, ਉਸੇ ਡਿਪਾਰਟਮੈਂਟ ਦੀ ਜਿਹੜੀ ਬਿਲਡਿੰਗ ਆ ਉਹਨੂੰ ਕੁਰਕ ਕਰਨ ਦੇ ਵਾਰੰਟ ਜਾਰੀ ਕਰ ਦਿੱਤੇ ਨੇ। ਤੇ ਜਿਹੜੇ ਪੁੱਡਾ ਦੇ ਵੱਡੇ ਅਫਸਰ ਨੇ, ਉਹਨਾਂ ਅਫਸਰਾਂ ਨੂੰ ਵੀ ਅਦਾਲਤ ਨੇ ਹੁਕਮ ਸੁਣਾਏ ਕਿ ਜਿਹੜੇ ਅਫਸਰ ਜਿਹੜੇ ਵਧੀਆ ਦਫ਼ਤਰਾਂ ਵਿੱਚ ਬੈਠਦੇ ਨੇ, ਉਹਨਾਂ ਦੀਆਂ ਕਾਰਾਂ, ਉਹਨਾਂ ਦੇ ਫਰਨੀਚਰ ਤੇ ਦਫ਼ਤਰਾਂ ਵਿੱਚ ਲੱਗੇ AC ਵੀ ਕੁਰਕ ਕਰਨ ਦੇ ਹੁਕਮ ਅਦਾਲਤ ਵੱਲੋਂ ਸੁਣਾਏ ਗਏ ਨੇ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਮੋਹਾਲੀ ਦੀ ਇੱਕ ਅਦਾਲਤ ਨੇ public utility service ਨੇ ਸੈਕਟਰ 69 ਵਾਸੀ ਤਰਸੇਮ ਕੰਸਲ ਨੂੰ 82.38 ਲੱਖ ਰੁਪਏ ਦੀ ਕੀਮਤ ਵਾਲੇ ਫਲੈਟ ਦੀ ਵਿਕਰੀ ਵਿੱਚ ਸੇਵਾਵਾਂ ਦੀ ਕਮੀ ਨਾਲ ਸੰਬੰਧਿਤ 2012 ਦੇ ਮਾਮਲੇ ਤਹਿਤ ਸੈਕਟਰ 62 ਸਥਿਤ ਪੁੱਡਾ ਭਵਨ ਮੁੱਖ ਪ੍ਰਸ਼ਾਸਕ ਅਤੇ ਅਸਟੇਟ ਅਫਸਰ ਦੀਆਂ ਕਾਰਾਂ, ਫਰਨੀਚਰ ਅਤੇ ਏਅਰ ਕੰਡੀਸ਼ਨਰ ਕੁਰਕ ਕਰਨ ਲਈ ਵਾਰੰਟ ਜਾਰੀ ਕੀਤੇ ਨੇ। ਅਦਾਲਤ ਨੇ ਗਮਾਡਾ ਨੂੰ ਮੂਲ ਰਕਮ ਤੋਂ ਵਿਆਜ, ਜੋ ਕੁੱਲ 2.31 ਕਰੋੜ ਰੁਪਏ ਬਣਦਾ ਹੈ, ਦੀ ਵੀ ਅਦਾਇਗੀ ਅਤੇ ਅਦਾਲਤ ਨੂੰ ਇਸ ਬਾਰੇ 30 ਦਸੰਬਰ ਨੂੰ ਜਾਂ ਇਸ ਤੋਂ ਪਹਿਲਾਂ ਸੂਚਿਤ ਕਰਨ ਦੇ ਵੀ ਆਦੇਸ਼ ਜਾਰੀ ਕੀਤੇ ਨੇ। ਮੋਹਾਲੀ ਦੀ ਅਦਾਲਤ ਨੇ ਇਸ ਕੇਸ ਵਿੱਚ ਗਮਾਡਾ ਦੇ ਦੋ ਬੈਂਕ ਖਾਤੇ ਵੀ ਕੁਰਕ ਕਰਨ ਦੇ ਹੁਕਮ ਦਿੱਤੇ ਨੇ। ਵਾਰੰਟ ਵਿੱਚ ਅਦਾਲਤ ਨੇ ਕਿਹਾ ਕਿ ਤੁਹਾਨੂੰ ਕਿਸੇ ਵੀ ਅਧਿਕਾਰ ਮਗਰੋਂ ਕੁਰਕ ਬੈਂਕ ਖਾਤੇ ਵਿੱਚੋਂ ਤਰਸੇਮ ਕੰਸਲ ਦੇ ਹੱਕ 'ਚ 2.31 ਕਰੋੜ ਰੁਪਏ ਦੀ ਹੱਦ ਤੱਕ ਡਿਮਾਂਡ ਡਰਾਫਟ ਬਣਾਉਣ ਅਤੇ 30 ਦਸੰਬਰ ਜਾਂ ਉਸ ਤੋਂ ਪਹਿਲਾਂ ਅਦਾਲਤ 'ਚ ਭੇਜਣ ਦੇ ਨਿਰਦੇਸ਼ ਵੀ ਦਿੱਤੇ ਗਏ ਨੇ। ਦੋ ਬੈਂਕ ਅਧਿਕਾਰੀਆਂ ਵਿੱਚੋਂ ਇੱਕ Axis Bank nodal branch Mohali ਅਤੇ ਬ੍ਰਾਂਚ ਮੈਨੇਜਰ, ਜਿਸ ਨੇ ਅਦਾਲਤ ਨੂੰ ਸੂਚਨਾ ਭੇਜੀ ਸੀ ਕਿ ਕੁਰਕੀ ਲਈ ਦਿੱਤੇ ਗਏ ਬੈਂਕ ਖਾਤੇ 'ਚ ਬਕਾਇਆ ਰਾਸ਼ੀ ਦੀ ਜਾਣਕਾਰੀ ਦਿੱਤੇ ਬਗੈਰ ਹੀ 30 ਲੱਖ ਰੁਪਏ ਕੁਰਕ ਕਰਨ ਦਾ ਅਧਿਕਾਰ ਨੂੰ ਵੀ ਤਲਬ ਕੀਤਾ ਹੈ। ਅਦਾਲਤ ਨੇ ਐਕਸਿਸ ਬੈਂਕ ਬ੍ਰਾਂਚ ਮੈਨੇਜਰ ਨੂੰ ਸੰਮਨ 'ਚ ਕਿਹਾ ਕਿ ਅਰਜ਼ੀਕਾਰ ਦੇ ਹੱਕ ਵਿੱਚ ਡਿਮਾਂਡ ਡਰਾਫਟ ਤਿਆਰ ਕੀਤਾ ਜਾਵੇ, 30 ਦਸੰਬਰ ਜਾਂ ਉਸ ਤੋਂ ਪਹਿਲਾਂ 30 ਲੱਖ ਰੁਪਏ ਜਾਂ ਉਸ ਤੋਂ ਵੱਧ ਦੀ ਰਾਸ਼ੀ ਅਦਾਲਤ ਕੋਲ ਭੇਜੀ ਜਾਵੇ। ਤੁਹਾਨੂੰ ਖੁਦ ਜਾਂ ਅਟਾਰਨੀ ਰਾਹੀਂ 30 ਦਸੰਬਰ ਨੂੰ ਅਦਾਲਤ 'ਚ ਪੇਸ਼ ਹੋਣ ਦੇ ਨਿਰਦੇਸ਼ ਵੀ ਅਦਾਲਤ ਵੱਲੋਂ ਦਿੱਤੇ ਜਾਂਦੇ ਨੇ। ਪੁੱਡਾ, ਜਿਹਨੂੰ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਕਿਹਾ ਜਾਂਦਾ, ਇੱਕ ਮਹੱਤਵਪੂਰਨ ਪੰਜਾਬ ਸਰਕਾਰ ਦਾ ਮਹਿਕਮਾ ਵਾ। ਹਾਲਾਂਕਿ ਕਿਸੇ ਸਮੇਂ ਪੁੱਡਾ ਬਹੁਤ ਹੀ ਕਮਾਊ ਪੁੱਤਰ ਸੀ। ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸ਼ਹਿਰ ਉਹਨਾਂ ਵੱਲੋਂ ਉਸਾਰੇ ਜਾਂਦੇ, ਜਿੰਨੇ ਵੀ ਪਲਾਟ, ਚਾਹੇ ਉਹ ਕਮਰਸ਼ੀਅਲ ਚਾਹੇ ਰੈਜ਼ੀਡੈਂਸ਼ੀਅਲ ਆ, ਉਹਨਾਂ ਵੱਲੋਂ ਹੀ ਕੱਟੇ ਜਾਂਦੇ। ਉਸ ਤੋਂ ਬਾਅਦ ਸਰਕਾਰਾਂ ਨੇ ਪੁੱਡਾ ਦੇ ਨਾਲ ਨਾਲ ਵੱਖ-ਵੱਖ ਸ਼ਹਿਰ ਦੀ ਇੱਕ ਡਿਵੈਲਪਮੈਂਟ ਅਥਾਰਟੀ ਬਣਾ ਦਿੱਤੀ, ਜਿਵੇਂ ਮੋਹਾਲੀ ਦੇ ਵਿੱਚ ਗਮਾਡਾ, ਜਿਸ ਨੂੰ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਕਿਹਾ ਜਾਂਦਾ, ਲੁਧਿਆਣੇ ਦੇ ਵਿੱਚ LDA ਬਣਾ ਦਿੱਤੀ ਗਈ, ਲੁਧਿਆਣਾ ਡਿਵੈਲਪਮੈਂਟ ਅਥਾਰਟੀ, ਜਲੰਧਰ ਦੇ ਵਿੱਚ JDA ਬਣਾ ਦਿੱਤੀ ਗਈ, ਜਲੰਧਰ ਡਿਵੈਲਪਮੈਂਟ ਅਥਾਰਟੀ, ਅੰਮ੍ਰਿਤਸਰ ਦੇ ਵਿੱਚ ADA ਬਣਾ ਦਿੱਤੀ ਗਈ ਹੈ, ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ। ਬਠਿੰਡੇ ਦੇ ਵਿੱਚ ਵੀ BDA ਬਣਾ ਦਿੱਤੀ ਹੈ, ਬਠਿੰਡਾ ਡਿਵੈਲਪਮੈਂਟ ਅਥਾਰਟੀ। ਨਹੀਂ ਤੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਪੁੱਡਾ ਹੀ ਨਵੇਂ ਸ਼ਹਿਰ ਵਿਕਸਿਤ ਕਰਦੀ, ਨਵੀਆਂ ਕਲੋਨੀਆਂ ਕੱਟਦੀ ਸੀ। ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਰੀਅਲ ਸਟੇਟ ਵਾਲਿਆਂ ਦਾ ਹੜ੍ਹ ਆ ਗਿਆ, ਜਿਸ ਕਰਕੇ ਗਮਾਡਾ ਬਣਾ ਦਿੱਤੀ ਗਈ ਹੈ। ਗਮਾਡਾ ਹੀ ਹੁਣ ਸਾਰੇ ਪ੍ਰੋਜੈਕਟ ਮੋਹਾਲੀ ਦੇ ਵਿੱਚ ਅਪਰੂਵ ਕਰਦੀ ਆ, ਜਿਹਦੇ ਚੋਂ ਗਮਾਡਾ ਨੂੰ ਕਰੋੜਾਂ ਅਰਬਾਂ ਖਰਬਾਂ ਦੀ ਕਮਾਈ ਹੁੰਦੀ ਆ। ਲੇਕਿਨ ਨਾਲ ਦੀ ਨਾਲ ਜਿਹੜਾ ਪੁੱਡਾ ਵਾ, ਜਿਹੜਾ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਆ, ਪੰਜਾਬ ਦਾ ਇੱਕ ਅਹਿਮ ਅਦਾਰਾ, ਜਿਹਦਾ ਇੱਕ ਚੀਫ ਐਡਮਿਨਿਸਟ੍ਰੇਟਰ, ਮੁੱਖ ਪ੍ਰਸ਼ਾਸਕ, ਇੱਕ ਸੀਨੀਅਰ IAS officer ਹੁੰਦਾ ਇਹਦਾ ਜ਼ਿੰਮੇਵਾਰ। ਇਹਨਾਂ ਸਾਰੇ ਜਿੱਥੇ ਪੁੱਡਾ ਦੀ ਇਮਾਰਤ ਨੂੰ ਹੁਣ ਕੁਰਕ ਕਰਨ ਨੂੰ ਲੈ ਕੇ ਵਾਰੰਟ ਜਾਰੀ ਕੀਤੇ ਗਏ ਨੇ, ਉੱਥੇ ਹੀ ਇਸ ਮਹਿਕਮੇ ਦੇ ਵਿੱਚ ਤੈਨਾਤ ਵੱਡੇ ਵੱਡੇ ਅਫਸਰ ਨੇ ਜਿਹੜੇ ਜ਼ਿੰਮੇਵਾਰ ਨੇ, ਜਿਹੜੇ ਦਫ਼ਤਰਾਂ ਦੇ ਵਿੱਚ ਬੈਠਦੇ ਨੇ ਜਾਂ ਘਰੋਂ ਤੇ ਦਫ਼ਤਰੋਂ ਆਉਣ ਜਾਣ ਵਾਸਤੇ ਜਿਹੜੀਆਂ ਸਰਕਾਰੀ ਗੱਡੀਆਂ ਦਾ ਇਸਤੇਮਾਲ ਕਰਦੇ ਨੇ, ਚਾਹੇ ਕਾਰ ਇਨੋਵਾ ਹੋਵੇ ਚਾਹੇ ਹੋਰ ਲਗਜ਼ਰੀ ਕਾਰਾਂ ਹੋਣ, ਉਹ ਕਾਰਾਂ ਵੀ ਹੁਣ ਕੁਰਕ ਕਰਨ ਦੇ ਹੁਕਮ ਦਿੱਤੇ ਗਏ ਨੇ। ਜਿਹੜੇ ਫਰਨੀਚਰ 'ਚ ਉਹ ਦਫ਼ਤਰ 'ਚ ਬੈਠ ਕੇ ਕੰਮਕਾਜ ਕਰਦੇ ਨੇ, ਸੋਫਾ ਸੈੱਟ ਨੇ ਜਾਂ ਹੋਰ ਜਿਹੜਾ ਸਮਾਨ ਹੁੰਦਾ ਫਰਨੀਚਰ, ਉਹ ਵੀ ਕੁਰਕ ਕਰਨ ਦੇ ਵਾਰੰਟ ਜਾਰੀ ਕੀਤੇ ਗਏ ਨੇ। ਦਫ਼ਤਰਾਂ ਦੇ ਵਿੱਚ ਦੋ ਦੋ AC ਲੱਗੇ ਨੇ, ਉਹ ਵੀ ਹੁਣ ਕੁਰਕ ਕਰਨ ਦੇ ਹੁਕਮ ਦਿੱਤੇ ਨੇ। ਇਹ ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਅਜਿਹੇ ਅਫਸਰ ਜਾਂ ਅਜਿਹੇ ਗੈਰ ਜ਼ਿੰਮੇਵਾਰ ਅਫਸਰ ਨੇ ਜਿਨ੍ਹਾਂ ਕਰਕੇ ਸਰਕਾਰ ਦੀ ਵੀ ਬਦਨਾਮੀ ਹੁੰਦੀ ਹੈ। ਸ਼ਾਇਦ ਪਹਿਲੀ ਦਫਾ ਹੋਊਗਾ, ਪਹਿਲਾਂ ਤੇ ਸਰਕਾਰੀ ਅਧਿਕਾਰੀਆਂ ਦੇ ਜ਼ਰੂਰ ਵੱਖ-ਵੱਖ ਕਮਿਸ਼ਨਾਂ ਵੱਲੋਂ ਸੈਲਰੀ ਅਟੈਚ ਕਰਨ ਦੇ ਹੁਕਮ ਹੁੰਦੇ ਸੀ, ਲੇਕਿਨ ਇੱਕ ਸਰਕਾਰੀ ਬਿਲਡਿੰਗ ਨੂੰ ਕੁਰਕ ਕਰਨ ਦੇ ਵਾਰੰਟ ਜਾਰੀ ਹੋਵੇ, ਇਹ ਸ਼ਾਇਦ ਪਹਿਲੀ ਦਫਾ ਹੋਇਆ ਹੋਊਗਾ। ਔਰ ਉਸ ਅਫਸਰ ਦਫ਼ਤਰ ਵਿੱਚ ਤੈਨਾਤ ਅਫਸਰ ਜਿਹੜੇ ਜ਼ਿੰਮੇਵਾਰ, ਉਹਨਾਂ ਦੀਆਂ ਕਾਰਾਂ, ਫਰਨੀਚਰ ਅਤੇ ਏਅਰ ਕੰਡੀਸ਼ਨਰ ਵੀ ਅਦਾਲਤ ਵੱਲੋਂ ਕੁਰਕ ਕਰਨ ਦੇ ਵਾਰੰਟ ਜਾਰੀ ਕੀਤੇ ਗਏ। ਤੇ ਲਾਜ਼ਮੀ ਤੌਰ ਤੇ ਅਜਿਹੇ ਅਫਸਰਾਂ ਦੇ ਖਿਲਾਫ ਅਜਿਹੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਸਿਰਫ ਲੋਕਾਂ ਨੂੰ ਹੀ ਨਹੀਂ ਰਗੜਾ ਲੱਗਣਾ ਚਾਹੀਦਾ, ਕਿਉਂਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਜਿੰਨੀ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ, ਉਸ ਖੱਜਲ ਖੁਆਰੀ ਪਿੱਛੇ ਕਿਸੇ ਵੀ ਦਫ਼ਤਰ ਦੇ ਬਾਬੂ ਤੋਂ ਲੈ ਕੇ ਸੀਨੀਅਰ ਅਫਸਰਾਂ ਤੱਕ ਦੀ ਜ਼ਿੰਮੇਵਾਰੀ ਹੁੰਦੀ ਹੈ, ਜਿਹੜੇ ਆਮ ਲੋਕਾਂ ਨੂੰ ਕੁਰਸੀਆਂ ਤੇ ਬੈਠ ਕੇ ਟਿੱਚ ਜਾਂਦੇ ਨੇ। ਤੇ ਲਾਜ਼ਮੀ ਤੌਰ ਤੇ ਅਜਿਹੇ ਅਧਿਕਾਰੀਆਂ ਨੂੰ ਅਜਿਹੀ ਸਜ਼ਾ ਹੀ ਮਿਲਣੀ ਚਾਹੀਦੀ, ਚਾਹੇ ਸਜ਼ਾ ਘੱਟ ਆ, ਹਾਲਾਂਕਿ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਫਿਰ ਵੀ ਇਹ ਅਜਿਹੇ ਕੇਸਾਂ ਦੇ ਨਾਲ ਬਾਕੀ ਅਫਸਰਾਂ ਦੇ ਕੰਨਾਂ ਤੇ ਜ਼ਰੂਰ ਜੂੰ ਸਰਕੇਗੀ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।